ਵੀ ਯਾਦ ਕਰਦੇ ਹੋ ਨਾ, ਉਹ ਤੁਹਾਡੇ ਨਾਲ ਹੁੰਦਾ ਹੈ, ਬਸ਼ਰਤੇ ਕਿ ਸਾਡੀਆਂ ਅੱਖਾਂ ਖੁੱਲੀਆਂ ਚਾਹੀਦੀਆਂ, ਸਾਡੀ ਯਾਦ ਇੰਨੀ ਸਟਰੋਂਗ ਚਾਹੀਦੀ ਹੈ, ਸਾਡੀ ਯਾਦ ਵਿੱਚ ਇੰਨੀ ਵਿਸ਼ੇਸ਼ਤਾ ਚਾਹੀਦੀ ਹੈ। ਇਹਨੂੰ ਯਾਦ ਨਹੀਂ ਕਹਿੰਦੇ ਜਿਹੜੀ ਘੜੀ ਦੀ ਘੜੀ ਰਵੇ ਜਿੰਨਾ ਚਿਰ ਤੁਸੀਂ ਕੀਰਤਨ ਸੁਣੇ, ਇਹਨੂੰ ਯਾਦ ਥੋੜੀ ਕਹਿੰਦੇ ਆ। ਯਾਦ ਤਾਂ ਬੰਦੇ ਨੂੰ ਚੌਵੀ ਘੰਟੇ ਹੀ ਨਹੀਂ ਟਿਕਣ ਦਿੰਦੀ। ਜਿਸ ਨੂੰ ਯਾਦ ਆ ਗਈ ਤੇਰੀ, ਉਹਦੀਆਂ ਨੌ ਨਿਸ਼ਾਨੀਆਂ ਆਉਂਦੀਆਂ। ਜਿਹਨੂੰ ਯਾਦ ਹੈ ਗੁਰੂ ਦੀ, ਉਹਦੀਆਂ ਨੌ ਨਿਸ਼ਾਨੀਆਂ ਹੁੰਦੀਆਂ। ਜਿਹਨੂੰ ਗੁਰੂ ਦੀ ਯਾਦ ਨੂੰ ਭੁੱਖ ਘੱਟ ਲੱਗਦੀ ਹੈ, ਉਹਦਾ ਰੰਗ ਪੀਲਾ ਪੈ ਜਾਂਦਾ ਹੈ ਔਰ ਗੁਰੂ ਦਾ ਦਰਸ਼ਨ ਨਸੀਬ ਹੁੰਦਾ ਹੈ। ਲੇਕਿਨ ਖਿਆਲ ਰੱਖਣਾ, ਜਿਨ੍ਹਾਂ ਲੋਕਾਂ ਨੂੰ ਗੁਰੂ ਦਾ ਦਰਸ਼ਨ ਨਸੀਬ ਹੋ ਜਾਂਦਾ ਹੈ, ਗੁਰੂ ਜਿੰਨਾ ਜ਼ਿਆਦਾ ਬੱਚੇ ਨੂੰ ਪਿਆਰ ਦਿੰਦਾ ਹੈ, ਜਿਹੜਾ ਪਾਤਰ ਹੈ ਉਹ ਸੁਧਰ ਜਾਂਦਾ, ਜਿਹੜਾ ਕਪਾਤਰ ਹੈ ਉਹ ਵਿਗੜ ਜਾਂਦਾ ਹੈ। ਆਖੋ ਸਤਨਾਮ। ਜਿਉਂ-ਜਿਉਂ ਗੁਰੂ ਦੇ ਨੇੜੇ ਰਹਿੰਦਾ ਹੈ, ਗੁਰੂ ਉਸ ਨੂੰ ਬਰਾਬਰੀ ਦਿੰਦਾ ਹੈ, ਗੁਰੂ ਉਸ ਨੂੰ ਪਿਆਰ ਦਿੰਦਾ ਹੈ, ਜਿਹੜਾ ਕਪਾਤਰ ਹੁੰਦਾ ਵਿਗੜ ਜਾਂਦਾ, ਸਿਰ ਚੜ ਜਾਂਦਾ ਹੈ। ਮਗਰ ਜਿਹੜਾ ਪਾਤਰ ਹੁੰਦਾ ਹੈ, ਉਹ ਜਿਤਨਾ ਵੀ ਜ਼ਿਆਦਾ ਪਿਆਰ ਦੇਈ ਜਾਂਦਾ ਹੈ, ਚਾਹੇ ਉਹ ਝਿੜਕਦਾ ਹੈ ਜਾਂ ਪਿਆਰ ਦਿੰਦਾ ਹੈ, ਕਿਉਂਕਿ ਇਹ ਚਾਰ ਵੇਦਾਂ ਦਾ ਕਥਨ ਹੈ ਕਿ ਸੇਵਕ ਨੂੰ, ਸਿੱਖ ਨੂੰ ਤੇ ਸੁੱਤ ਨੂੰ, ਇਹਨਾਂ ਨੂੰ ਦੋਨਾਂ ਨੂੰ ਡਾਂਟ ਕੇ ਰੱਖਣਾ ਚਾਹੀਦਾ ਹੈ। ਆਖੋ ਸਤਨਾਮ। ਇੱਕ ਪੁੱਤਰ, ਇੱਕ ਸਿੱਖ, ਸੇਵਕ ਯਾਨੀ, ਕਿਉਂਕਿ ਉਹ ਅਗਰ ਤੁਸੀਂ ਉਹਨੂੰ ਪਿਆਰ ਕਰੋਗੇ, ਉਹਨੂੰ ਆਪਣੀਆਂ ਗਲਤੀਆਂ ਦੀ ਫੀਲਿੰਗ ਟੁੱਟ ਜਾਏਗੀ। ਪਿਆਰ ਕਰੇ ਤੇ ਉਹਦੀ ਬਖਸ਼ਿਸ਼ ਹੈ, ਅਗਰ ਝਿੜਕਦਾ ਹੈ ਤਾਂ ਸੁਧਾਰ ਕਰਦਾ ਹੈ। ਦੋਨਾਂ ਗੱਲਾਂ 'ਚ ਸਿੱਖ ਰਾਜੀ ਰਹਿੰਦਾ ਹੈ। ਉਹ ਕਹਿੰਦਾ ਅਗਰ ਤੂੰ ਪ੍ਰੇਮ ਕਰਦਾ ਹੈ ਤੇਰੀ ਬਖਸ਼ਿਸ਼ ਹੈ, ਇਹ ਝਿੜਕਦਾ ਹੈ ਤਾਂ ਮੇਰੇ ਗੁਨਾਹਾਂ ਨੂੰ ਦੂਰ ਕਰਦਾ, ਆਖਰ ਕਰਨਾ ਹੀ ਪਏਗਾ। ਹੁਣ ਜਿਹੜਾ ਪੈਲੀ 'ਚ ਘਾਹ ਆ, ਜੇ ਤੁਸੀਂ ਉਹਨੂੰ ਹੱਥ 'ਚ ਪਲੋਸੀ ਜਾਓਗੇ ਐ, ਉਹ ਗੋਡੀ ਨਹੀਂ ਹੋਏਗੀ। ਗੋਡੀ ਤਾਂ ਰੰਬੇ ਨਾਲ ਕਰਨੀ ਪੈਗੀ, ਖੁਰਪੇ ਨਾਲ ਵੱਢਣਾ ਪਊਗਾ, ਤਾਂ ਹੀ ਘਾਹ ਨਿਕਲੇਗਾ ਵਿੱਚੋਂ। ਸਿੱਖ ਆਪਣੇ ਸੇਵਕ ਦੇ ਔਗਣਾਂ ਨੂੰ ਰੰਬੇ ਨਾਲ ਕੱਢਦਾ, ਝਿੜਕਾਂ ਨਾਲ ਕੱਢਦਾ, ਬਚਨਾਂ ਨਾਲ ਕੱਢਦਾ, ਕਸ਼ਟ ਦੇ ਦੇ ਕੇ ਕੱਢਦਾ, ਕਿਉਂਕਿ ਘਾਹ ਜੋ ਕੱਢਣਾ ਹੁੰਦਾ ਹੈ। ਕੋਈ ਹੈ ਤਿਆਰ ਤੁਹਾਡੇ ਚੋਂ? ਨਾ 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 ਨਾ। ਰੰਬਾ ਫੜਨ ਦੀ ਦੇਰ ਹੈ, ਤੁਸੀਂ ਤੁਹਾਡਾ ਤੇ ਨਿਸ਼ਾਨ ਨਹੀਂ ਦਿਸੇਗਾ, ਦੌੜ ਜਾਓਗੇ। ਆਖੋ ਸਤਨਾਮ। ਸਿੱਖ ਕਿਹਨੂੰ ਕਹਿੰਦੇ ਨੇ? ਮਹਾਪੁਰਸ਼ਾਂ ਦੇ ਚਰਨਾਂ ਵਿੱਚ ਇੱਕ ਸਿੱਖ ਨੇ ਮੱਥਾ ਟੇਕਿਆ, ਮਹਾਪੁਰਸ਼ਾਂ ਦੇ ਹੱਥ ਵਿੱਚ ਇੱਕ ਡੰਡਾ ਸੀ, ਉਹਨਾਂ ਨੇ ਇਤਨੀ ਜ਼ੋਰ ਨਾਲ ਡੰਡਾ ਮਾਰਿਆ ਕਿ ਚਮੜੀ ਉਤਰ ਗਈ, ਖੂਨ ਨਾਲ ਤੁਧਾਰ ਪਈ, ਲੇਕਿਨ ਸਿੱਖ ਨੇ ਸਿਰ ਨਹੀਂ ਚੁੱਕਿਆ ਚਰਨਾਂ ਤੋਂ। ਆਖੋ ਸਤਨਾਮ। ਔਰ ਦੂਸਰਾ ਡੰਡਾ ਫੇਰ ਮਾਰਿਆ, ਫਿਰ ਖੂਨ ਦੀ ਤਤੀਰੀ ਪਈ। ਤੀਸਰਾ ਮਾਰਿਆ। ਕਿਸੇ ਨੇ ਪੁੱਛਿਆ, ਮਹਾਰਾਜ ਇਸ ਨੂੰ ਕੁੱਟਦੇ ਕਿਉਂ?
ਕਹਿੰਦੇ ਇਹਨੂੰ ਪੁੱਛੋ। ਉਹਨੂੰ ਪੁੱਛਿਆ ਵੀ ਤੈਨੂੰ ਕੋਈ ਫੀਲਿੰਗ? ਕਹਿੰਦਾ ਫੀਲਿੰਗ ਕਾਹਦੀ, ਜਦੋਂ ਸਿਰ ਹੀ ਦੇ ਦਿੱਤਾ, ਜਦੋਂ ਤਨ ਅਰਪਣ ਕਰਤਾ, ਮਨ ਅਰਪਣ ਕਰਤਾ, ਹੁਣ ਤੇ ਇਹਨਾਂ ਦੀ ਮੌਜ ਏ। ਇਹ ਭਾਵੇਂ ਡੰਡੇ ਮਾਰਨ, ਭਾਵੇਂ ਫੁੱਲਾਂ ਦੀ ਸੇਜ ਤੇ ਲਟਾਉਣ, ਮੇਰਾ ਆਪਾ ਤਾਂ ਖਤਮ ਹੋ ਗਿਆ, ਮੇਰਾ ਤਾਂ ਆਪਾ ਰਿਹਾ ਹੀ ਨਹੀਂ। ਅਗਰ ਮੇਰਾ ਆਪਾ ਹੈ ਤਾਂ ਹੰਕਾਰ ਹੈ, ਮੇਰਾ ਸੁਧਾਰ ਹੈ ਇਸ ਵਿੱਚ। ਕੋਈ ਖਾਸ ਗਲਤੀ ਕੱਢਦੇ ਹੋਣ। ਔਰ ਜਦੋਂ ਸਿੱਖ ਨੂੰ ਝਿੜਕ ਮਿੱਠੀ ਲੱਗੇ, ਸਮਝੋ ਕਿ ਉਹਦਾ ਜੀਵਨ ਉੱਚਾ ਹੁੰਦਾ ਜਾ ਰਿਹਾ ਹੈ। ਜਦੋਂ ਉਹਨੂੰ ਝਿੜਕ ਵਿੱਚ ਕੁਛ ਮਾਮੂਲੀ ਅੰਦਰ ਤਰਕ ਮਹਿਸੂਸ ਹੋਵੇ ਔਰ ਉਸ ਨੂੰ ਇਹ ਫੀਲਿੰਗ ਸ਼ੁਰੂ ਹੋ ਜਾਵੇ ਵੀ ਮੈਨੂੰ ਕਿਉਂ ਕਿਹਾ, ਉੱਥੇ ਕੋਈ ਬਹਾਨਾ ਘੜਨ ਦਾ ਯਤਨ ਕਰਦਾ ਤੇ ਸਮਝੋ ਉਹਦਾ ਵਿਗੜਨ ਵਾਲੇ ਪਾਸੇ ਨੂੰ ਰੁਖ ਹੋ ਗਿਆ। ਉਹ ਆਖਰ ਟੁੱਟਦਾ ਟੁੱਟਦਾ ਟੁੱਟ ਜਾਏਗਾ, ਕਿਸੇ ਦਿਨ ਟੁੱਟ ਜਾਏਗਾ। ਲੇਕਿਨ ਬਣੇਗਾ ਕੌਣ? ਜੇ ਗੁਰ ਝਿੜਕੇ ਤਾਂ ਮੀਠਾ ਲਾਗੇ, ਬਖਸ਼ ਲਹੇ ਵਡਿਆਈ। ਜਿਸ ਨੂੰ ਝਿੜਕ ਮਿੱਠੀ ਲੱਗੇ, ਕਹਿੰਦੇ ਨੇ ਮਾਂ ਪਿਓ ਦੀਆਂ ਗਾਲਾਂ ਤੇ ਘਿਓ ਦੀਆਂ ਨਾਲਾਂ। ਮਾਂ ਬਾਪ ਨੂੰ ਅਥਾਰਟੀ ਹੈ, ਮਾਂ ਬਾਪ ਬੱਚੇ ਨੂੰ ਜਿਤਨਾ ਵੀ ਮਰਜ਼ੀ ਕੁੱਟ ਲਵੇ, ਲੇਕਿਨ ਉਹ ਪੁੱਤਰ ਨਹੀਂ ਹੁੰਦਾ, ਉਹ ਨਲਾਇਕ ਹੁੰਦਾ। ਅਗਰ ਮਾਂ ਬਾਪ ਦੇ ਸਾਹਮਣੇ ਇੱਕ ਦਫਾ ਵੀ ਅੱਖ ਚੁੱਕ ਕੇ ਦੇਖ ਲਵੇ ਔਰ ਉਹਦੀ ਲੋਕ ਸ਼ਲਾਘਾ ਕਰਦੇ ਨੇ, ਬਈ ਅਮਕੇ ਦਾ ਲੜਕਾ ਬੜਾ ਹੀ ਨੇਕ ਹੈ, ਮਾਂ ਕੁੱਟਦੀ ਹੈ, ਪਿਓ ਕੁੱਟਦਾ ਹੈ, ਬਹੁਤ ਕੁਝ ਕਹਿੰਦੇ ਨੇ, ਲੇਕਿਨ ਮੁੰਡੇ ਨੇ ਕਦੀ ਅੱਖ ਨਹੀਂ ਚੁੱਕੀ, ਉਹਨੂੰ ਕਹਿੰਦੇ ਨੇ ਪੁੱਤਰ। ਲੇਕਿਨ ਜਿਹੜਾ ਆਪਣੀ ਕਿਤੇ ਆਪਣੀ ਮਰਜ਼ੀ ਕਰਦਾ ਹੈ ਜਾਂ ਬਰਾਬਰੀ ਕਰਦਾ ਹੈ ਜਾਂ ਕਹਿੰਦਾ ਠੀਕ ਹੈ ਮੈਨੂੰ ਤੈਨੂੰ ਕੋਈ ਜ਼ਰੂਰੀ ਨਹੀਂ, ਮੈਂ ਵੱਖਰੀ ਗੱਲ, ਕੋਈ ਵੱਖਰੀ ਗੱਲ ਨਹੀਂ, ਮੈਂ ਅੱਡ ਹੋ ਜਾਣਾ, ਦੁਨੀਆ ਅੱਡ ਹੁੰਦੀ ਆਈ, ਉਹ ਫਿਰ ਅੱਡ ਰਹੇਗਾ, ਅੱਡਰਾ ਰਹੇਗਾ। ਔਰ ਅੱਡਰੀ ਚੀਜ਼ ਕੋਈ ਵੀ ਐਸਾ ਪਾੜ ਕੇ ਦੁਫਾੜ ਕਰ ਦੋ, ਕਿਸੇ ਇੱਕ ਚੀਜ਼ ਨੂੰ ਪਾੜ ਕੇ ਦੁਫਾੜ ਕਰ ਦੋ, ਉਹਦਾ ਨੁਕਸਾਨ ਹੀ ਨੁਕਸਾਨ ਹੈ। ਆਖੋ ਸਤਨਾਮ। ਇਹ ਹੁਣ ਆਮ ਆਦਤ ਬਣ ਗਈ ਅੱਡ ਹੋਣਾ। ਕਿਉਂ? ਅੱਲਾ ਕਹਿੰਦਾ ਇੰਨੀਆਂ ਦੀਆਂ ਰੋਟੀਆਂ ਕੌਣ ਪਕਾਊ? ਆਖੋ ਸਤਨਾਮ। ਘੁਰਾਣੇ ਘਰ ਦੀਆਂ ਲੜਕੀਆਂ ਨੂੰ ਲੋਕੀ ਤਦ ਹੀ ਕਹਿੰਦੇ ਸਨ, ਘੁਰਾਣੇ ਘਰ ਦੀ ਲੜਕੀ ਦੀ ਨਿਸ਼ਾਨੀ ਹੁੰਦੀ ਹੈ ਕਿ ਜੇ ਦਸ ਪ੍ਰਾਹੁਣੇ ਆ ਜਾਣ ਤਾਂ ਉਹਨੂੰ ਚਾਅ ਚੜ੍ਹ ਜਾਂਦਾ, ਚਾਅ। ਉਹ ਕਹਿੰਦੀ ਧੰਨ ਭਾਗ, ਗੁਰੂ ਦੇ ਭੇਜੇ ਹੋਏ ਆਏ ਨੇ, ਗੁਰੂ ਦੇ ਘਰੋਂ ਛਕਣਾ, ਮੇਰਾ ਕੀ ਲੈ ਜਾਣਾ। ਲੇਕਿਨ ਤੇ ਜਿਹਨੇ ਦੇਖ ਕੇ ਪ੍ਰਾਹੁਣਿਆਂ ਨੂੰ ਇਹ ਗੱਲ ਕਹਿਣੀ, ਜਦੋਂ ਐਤਵਾਰ ਦਾ ਦਿਨ ਹੁੰਦਾ ਉਹ ਪਹਿਲਾਂ ਹੀ ਤਿਆਰੀ ਕਰ ਲੈਂਦੇ ਕਿਤੇ ਜਾਣ ਦੀ। ਆਖੋ ਸਤਨਾਮ। ਵੀ ਘਰ ਰਹਾਂਗੇ ਤਾਂ ਕੋਈ ਆਊਗਾ। ਉਹ ਹਾਲੇ ਤਿਆਰ ਹੋ ਹੀ ਰਹੇ ਸਨ, ਇਹਨਾਂ ਨੂੰ ਮਹਿਮਾਨ ਆ ਗਏ। ਉਹ ਕਹਿਣਗੇ ਲੈ ਆ ਗਏ ਮਰਨ ਸਵੇਰੇ। ਤੇ ਜਦੋਂ ਸਾਹਮਣੇ ਮਿਲੇ, ਜਦੋਂ ਮਿਲੇ ਸਾਹਮਣੇ, ਆਓ ਜੀ ਆਓ ਜੀ ਆਓ ਜੀ, ਬੜੀ ਕਿਰਪਾ ਕੀਤੀ। ਉਹ ਕਹਿੰਦਾ ਤੁਸੀਂ, ਮੁੰਡਾ ਸੀ ਛੋਟਾ ਜਿਹਾ, ਕਹਿੰਦਾ ਤੁਸੀਂ ਮਰਨ ਆਏ ਹੋ? ਕਹਿੰਦੇ ਹੈ ਕਾਕਾ ਕੀ ਕਹਿੰਦੇ? ਕਹਿੰਦੇ ਮੰਮੀ ਕਹਿੰਦੀ ਸੀ ਵੀ ਮਰਨ ਆ ਗਏ। ਬੱਚੇ ਨੂੰ ਥੋੜੀ ਪਰਵਾਹ ਹੁੰਦੀ ਏ, ਬੱਚਾ ਨਿਧੜਕ ਹੁੰਦਾ ਹੈ, ਬੱਚਾ ਨਿਰਦੋਸ਼ ਹੁੰਦਾ ਹੈ। ਔਰ ਖਾਸ ਕਰ।